Good morning friends, welcome back to my channel. ਤੇ ਮੈਂ ਭਾਰਤੀ ਤੇ ਸਵੇਰ ਦੇ ਵੱਜੇ ਆ 10। ਮੈਂ ਕੱਪੜੇ ਧੋ ਕੇ ਹਟੀ ਆਂ ਬੈਨੀ ਦੇ, ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਕਿਉਂਕਿ ਫਿਰ ਸੁੱਕਦੇ ਰਹਿੰਦੇ। ਮੈਂ ਹੁਣ ਮਸ਼ੀਨ 'ਚ ਨਹੀਂ ਧੋਂਦੀ, ਮੈਨੂੰ ਮਸ਼ੀਨ 'ਚ ਵੈਸੇ ਵੀ ਧੋਣੇ ਪਸੰਦ ਨਹੀਂ। ਸਿਰਫ ਮੈਂ ਸਰਦੀ ਕਰਕੇ ਧੋਂਦੀ ਸੀ ਤੇ ਦੂਸਰੀ ਇਹ ਗੱਲ ਸੀ, ਮੇਰਾ ਸਿਜ਼ੇਰੀਅਨ ਹੋਇਆ ਸੀ ਇਸ ਕਰਕੇ। ਤੇ ਹੁਣ ਮੈਂ ਠੀਕ ਹੈ ਤੇ ਹੁਣ ਮੈਂ ਹੈਂਡ ਵਾਸ਼ ਹੀ ਕਰ ਲੈਂਦੀ ਹਾਂ। ਤੇ ਹੁਣ ਬਸ ਚਾਹ ਪੀਣੀ ਜਾ ਕੇ। ਅੱਜ ਮੈਂ 8 ਵਜੇ ਸੁੱਤੀ ਸੀ, ਫਿਰ ਮੈਂ 9:30 ਹਸਬੈਂਡ ਦਾ ਫੋਨ ਆਇਆ ਤੇ ਫਿਰ ਮੈਂ ਉੱਠੀ। ਆਇਆ ਸੀ ਮੰਮੀ ਕੋਲ ਤੇ ਹੁਣ ਪਾਉਣੀ ਆ ਹਲਦੀ ਸੁੱਕਣੀ। ਮੰਮੀ ਕਹਿੰਦੇ ਪਾ ਦੇ ਤੇ ਮੈਂ ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਆ। ਥੋੜੇ ਸੀਗੇ ਬੈਨੀ ਦੇ ਬਸ, ਬਾਕੀ ਹੁਣ ਜੋ ਮੈਂ ਨਹਾ ਕੇ ਲਾਉਂਗੀ ਉਹ ਹੋਣੇ ਆ। ਤੇ ਅੱਜ ਮੇਰਾ ਮੂਡ ਵਧੀਆ ਆ ਸਵੇਰੇ ਸਵੇਰੇ, ਨਹੀਂ ਤਾਂ ਕੱਲ ਮੈਨੂੰ ਬਹੁਤ ਰੋਜ਼ ਇਦਾਂ ਹੁੰਦਾ, ਨੈਗੇਟਿਵਿਟੀ ਜਿਹੀ ਆਉਂਦੀ ਰਹਿੰਦੀ ਆ। ਉਹਦਾ ਰੀਜ਼ਨ ਇਹੀ ਆ ਸ਼ਾਇਦ ਨੀਂਦ ਪੂਰੀ ਨਹੀਂ ਹੁੰਦੀ। ਤੇ ਹੁਣ ਮੇਰੇ ਕੋਲ ਟਾਈਮ ਆ, ਬੈਨੀ ਸੁੱਤਾ, ਮੈਂ ਸਵੇਰੇ ਸਵੇਰੇ ਅੱਜ ਪਲਾਟ 'ਚ ਵੀ ਗੇੜਾ ਮਾਰ ਕੇ ਆਉਣਾ। ਥੋੜੀ ਜਿਹੀ ਲਗਾ ਲੈਂਦੀ ਹਾਂ ਕਰੀਮ। ਮੈਂ ਨਾ ਬੈਨੀ ਵਾਲੀ ਕਰੀਮ ਹੀ ਯੂਜ਼ ਕਰਨ ਲੱਗ ਪਈ ਆ ਤੇ ਮੇਰੀ ਖਤਮ ਹੋਈ ਸੀ ਤੇ ਮੈਂ ਉਹ ਮੰਗਵਾਈ ਆ ਤੇ ਹੁਣ ਮੈਂ ਯੂਜ਼ ਨਹੀਂ ਕਰਨ ਲੱਗੀ ਹਜੇ, ਕਿਉਂਕਿ ਉੱਪਰ ਹੀ ਹੁੰਦੀ ਆ ਤੇ ਇਸ ਕਰਕੇ ਨਹਾਉਂਦੇ ਵੀ ਉੱਪਰ ਆ, ਸਵੇਰੇ ਸਵੇਰੇ ਫੇਸ ਵੀ ਵਾਸ਼ ਉੱਪਰ ਹੀ ਹੁੰਦਾ, ਤਾਂ ਕਰਕੇ ਫਿਰ ਮੈਂ ਉੱਪਰ ਹੀ ਹੁੰਦੀ ਆ ਉਹ ਤੇ ਮੈਂ ਲਾ ਲੈਂਦੀ ਆ। ਮੈਨੂੰ ਲੱਗਦਾ ਕਿ ਮੇਰੀਆਂ ਜਿਹੜੀਆਂ ਛਾਈਆਂ ਆ ਨਾ, ਉਹ ਨਾ ਖਤਮ ਹੋਈ ਜਾਂਦੀਆਂ ਹੌਲੀ ਹੌਲੀ ਸਾਰੀਆਂ। ਤੇ ਬਸ ਥੋੜੀ ਜਿਹੀ ਹਲਕੀਆਂ ਜਿਹੀਆਂ ਰਹਿ ਗਈਆਂ, ਨਹੀਂ ਇੱਥੇ ਹੈਗੀਆਂ ਹਜੇ। ਆ ਵੀ ਲਾਈਟ ਹੋ ਗਈਆਂ ਵੈਸੇ, ਆ ਪਹਿਲੇ ਜ਼ਿਆਦਾ ਲਾਈਟ ਹੋ ਗਈਆਂ। ਮੈਨੂੰ ਲੱਗਦਾ ਕਿ ਜਿਹੜੀ ਬੇਬੀ ਕਰੀਮ ਆ ਇਹਦੇ ਨਾਲ ਹੀ ਹੋਈਆਂ, ਬਾਕੀ ਮੈਨੂੰ ਪਤਾ ਨਹੀਂ ਹੈਗਾ। ਤੇ ਵਧੀਆ ਹੋਇਆ ਜੇ ਆਪਣੇ ਆਪ ਹੋ ਗਿਆ। ਮੈਨੂੰ ਸਿਸਟਰ ਨੇ ਕਿੰਨਾ ਕੁਝ ਦੱਸਿਆ ਸੀ, ਇਹ ਕਰਨਾ ਉਹ ਕਰਨਾ। ਇੱਥੇ ਦਿਸਦੀਆਂ ਰੀਲ ਵਾਲੀਆਂ, ਹਾਂ ਇੰਨੀਆਂ ਕੀ ਰਹਿ ਗਈਆਂ। ਤੇ ਮੈਨੂੰ ਕੁਛ ਨਹੀਂ ਕਰਨ ਦੀ ਜ਼ਰੂਰਤ ਪਈ। ਮੈਂ ਵੀਡੀਓ ਸ਼ੇਅਰ ਕਰੂੰਗੀ ਕਿ ਮੈਂ ਕੀ ਕੀ ਕੀਤਾ, ਕੀ ਨਹੀਂ ਕੀਤਾ ਤੇ ਮੈਨੂੰ ਕੀ ਕਰਨ ਨੂੰ ਕਿਹਾ ਗਿਆ ਸੀਗਾ। ਤੇ ਹੁਣ ਮਿਲਦੇ ਹਾਂ ਸਿੱਧੇ ਪਲਾਟ 'ਚ। ਪੂਰੇ 3 ਮਹੀਨੇ ਬਾਅਦ ਇੱਥੇ ਤਾਂ ਹਾਲ ਕੀ ਹੋ ਗਿਆ, ਬਿਲਕੁਲ ਅਜੀਬ ਜਿਹਾ। ਇੱਥੇ ਫੁੱਲ ਖਿੜੇ ਹੋਏ ਆ ਜਿਹੜੇ ਬਹੁਤ ਜ਼ਿਆਦਾ ਘਰੇ ਵੀ ਖਿਲੇ ਆ ਤੇ ਇੱਧਰ ਪਤਾ ਨਹੀਂ ਲਗਾਏ ਸੀ ਉਹ, ਤੇ ਇਹਨਾਂ ਨੂੰ ਵੀ ਹਜੇ ਇੱਕ ਅੱਧੇ ਫੁੱਲ ਖਿੜੇ ਹੋਏ। कुछ खास हालत नहीं है प्लॉट की, खराब करा हुआ है, साफ सफाई करने वाली है। ਟਮਾਟਰ ਵਧੀਆ ਲੱਗੇ ਆ, ਇਹ ਹੈਗੇ ਚੈਰੀ ਟਮਾਟੋ। ਤੇ ਇੱਧਰ ਲੱਗੇ ਹੋਏ ਮਟਰ, ਮਟਰ ਹੋਰ ਪਤਾ ਨਹੀਂ ਕਿੱਥੇ ਲੱਗੇ ਆ। ਟਮਾਟਰ ਬਹੁਤ ਜ਼ਿਆਦਾ ਲੱਗੇ ਆ, ਬਹੁਤ ਵਧੀਆ ਆ।
ਆਹ ਦੇਖੋ ਕਿੰਨੇ ਟਮਾਟਰ ਲੱਗੇ ਆ ਇੱਕ ਹੀ ਬੂਟੇ ਨੂੰ, ਥੱਲੇ ਤੱਕ ਅੰਦਰ ਤੱਕ ਦਿਸਦੇ ਨਹੀਂ ਆ ਇੱਥੇ। ਉਹ ਦੇਖੋ ਅੰਦਰ ਕਿੰਨੇ ਟਮਾਟਰ, ਖੁਸ਼ਬੂ ਬਹੁਤ ਸੋਹਣੀ ਇਹਨਾਂ ਦੀ ਆਉਂਦੀ। ਤੇ ਇੱਧਰ ਲੱਗੇ ਪਏ ਨਿੰਬੂ, ਮੰਮੀ ਤੋੜਦੇ ਨਹੀਂ ਹੈਗੇ, ਮੈਂ ਰੋਜ਼ ਪੁੱਛਦੀ ਹਾਂ, ਅੱਜ ਹੀ ਲੈ ਕੇ ਜਾਂਦੀ ਹਾਂ। ਮੰਮੀ ਦਾ ਧਿਆਨ ਪਤਾ ਨਹੀਂ ਕਿੱਥੇ ਰਹਿੰਦਾ। ਨਿੰਬੂ ਦੀ ਖੁਸ਼ਬੂ ਪਿਆਰੀ ਪਿਆਰੀ। ਲੱਗੇ ਹੋਏ ਸੰਤਰੇ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਛੋਟੇ ਛੋਟੇ ਕਿੰਨੇ ਸੋਹਣੇ ਆ। ਆਹ ਪੱਕਿਆ ਹੋਇਆ ਆ, ਇਹਨੂੰ ਲਾ ਲੈਂਦੇ ਆ। ਇੱਕ ਇੱਧਰ ਵੀ ਪੱਕਿਆ ਹੋਇਆ। ਇਹ ਸਾਰੇ ਸੀਡ ਜਿਹੜੇ ਮੈਂ ਆਰਗੈਨਿਕ ਬਾਜ਼ਾਰ ਚੋਂ ਮੰਗਾਏ ਸੀਗੇ, ਤੇ ਹੁਣ ਮੈਨੂੰ ਲੱਗਦਾ ਇਹਦੇ ਫੁੱਲ ਆ, ਆਹ ਨਿਕਲਿਆ ਏ, ਤੇ ਹੁਣ ਇਹੋ ਕੀ ਕਹਿੰਦੇ ਹੁੰਦੇ ਆ, ਬੀਜ ਬਣੂਗੇ ਤੇ ਇਹਦੇ ਤੇ ਬੀਜ ਤਿਆਰ ਹੋਊਗਾ। ਚਾ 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 ਚਾ। ਚਲੋ ਜੀ, ਹੁਣ ਆਪਾਂ ਮਾਲਿਸ਼ ਕਰ ਲਈਏ, ਹੈ ਨਾ, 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 ਹੈ ਨਾ। ਓਏ, ਨਹੀਂ ਨਾ, ਪੂਰੇ 2 ਮਹੀਨੇ ਦਾ ਹੋਣ ਵਾਲਾ ਆ, 15 ਤਰੀਕ ਨੂੰ ਹੋ ਜਾਣਾ। ਤੇ ਇਹਦੇ ਅਸੀਂ ਹੱਥ 'ਚ ਕੁਛ ਨਹੀਂ ਪਾਇਆ ਕਿਸੇ ਨੇ। ਤੇ ਫਿਰ ਮੈਂ ਤੇ ਕਿਉਂਕਿ ਇਹਦੇ ਹੱਥ ਬੜੇ ਛੋਟੇ ਛੋਟੇ ਸੀਗੇ, ਕੁਛ ਆਉਣਾ ਨਹੀਂ ਸੀ। ਤੇ ਹੁਣ ਵੀ ਸਿਰਫ ਅਸੀਂ ਉਹੀ ਹਿੰਗ ਤੇ ਸਰੋਂ ਬੰਨ੍ਹੀ ਆ। ਤੇ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਕੁਛ ਨਾ ਇਹਦੇ ਹੱਥਾਂ 'ਚ ਪਾਉਣ ਲਈ ਮੰਗਵਾਓ, ਤੇ ਸ਼ਾਇਦ ਹੁਣ ਉਹ ਆਇਆ, ਐਮਾਜ਼ੋਨ ਤੋਂ ਅਸੀਂ ਮੰਗਵਾਇਆ, ਦੇਖਦੇ ਹਾਂ ਕਿੱਦਾਂ ਦਾ ਆ। ਤੇ ਇਹ ਆ ਪਾਰਸਲ, ਤੇ ਇਹਨੂੰ ਖੋਲ੍ਹ ਕੇ ਦੇਖਦੇ ਹਾਂ। ਇਹ ਹੈ ਧਰੁਵਾਸ ਕਲੈਕਸ਼ਨ ਤੇ ਸਿਲਵਰ ਜਿਊਲਰੀ ਆ। ਇਹਨਾਂ ਦੇ ਫੋਨ ਨੰਬਰ ਵਗੈਰਾ, ਵੈਬਸਾਈਟ ਸਾਰਾ ਕੁਝ ਦਿੱਤਾ ਹੈ। ਬਾਕੀ ਖੋਲ੍ਹ ਕੇ ਦੇਖਦੇ ਆ ਹੁਣ ਪਿਓਰ ਚੀਜ਼ ਹੈ, ਸੌਰੀ, ਓਰੀਜਨਲ ਹੈ ਜਾਂ ਨਹੀਂ ਹੈ। ਮੈਂ ਮੰਗਾਈ ਸੀ ਆਹ, ਤੇ ਕਿੰਨੇ ਕਿਊਟ ਆ। ਦੇਖਦੇ ਆ ਹੁਣ ਇਹਦੇ ਹੱਥ 'ਚ ਆਉਂਦੇ ਆ ਜਾਂ ਨਹੀਂ। ਇਹਦੇ ਵਿੱਚ ਆ ਵੀ ਆ ਜਿਹੜੇ ਹੁੰਦੇ ਨਾ ਅੱਜ ਕੱਲ੍ਹ ਚੱਲੇ ਆ ਨਜ਼ਰ ਤੋਂ, ਇਹਨੂੰ ਕਹਿੰਦੇ ਪਤਾ ਨਹੀਂ ਕੀ ਆ। ਤੇ ਪਾ ਕੇ ਦੇਖਦੇ, ਪਰ ਮੈਨੂੰ ਲੱਗਦਾ ਕਿ ਲੂਜ਼ ਹੋਣੇ ਆ। ਸੋਚਿਆ ਸੀਗਾ ਕਿ ਇਹਨੇ 2 ਮਹੀਨੇ ਦਾ ਹੋ ਜਾਣਾ 15 ਨੂੰ, ਤੇ ਮੈਂ ਨਾ ਉਦਣ ਪਾ ਦੂੰਗੀ, ਪਰ ਇਹ ਕਾਫੀ ਲੂਜ਼ ਆ। ਤੇ ਦੇਖੂੰਗੀ ਹੋਰ ਟਾਈਟ ਕਰਕੇ ਜੇ ਹੁੰਦੇ ਆ ਤਾਂ। ਤੇ ਇੱਧਰ ਵਾਲਾ ਥੋੜ੍ਹਾ ਜਿਹਾ ਜ਼ਿਆਦਾ ਲੂਜ਼ ਹੈ, ਕਿਉਂਕਿ ਉਹ ਇੱਕ ਚੇਨ ਮੈਂ ਘੱਟ ਵਿੱਚ ਪਾਇਆ ਤੇ ਉਹਦਾ ਨਿਕਲ ਕੇ ਨਾ ਇਹ ਡਿੱਗ ਜਾਣੇ ਆ, ਤਾਂ ਕਰਕੇ ਥੋੜ੍ਹੀ ਜਿਹੀ ਵੇਟ ਹੋਰ ਕਰਨੀ ਪੈਣੀ ਆ। ਤੇ ਹਜੇ ਇੱਦਾਂ ਹੀ ਰਹਿਣ ਦੇਣੀ। ਤੇ ਸ਼ਾਮ ਪੈ ਗਈ ਆ, ਮੈਂ ਨਾ ਆਹ ਧੁੱਪ ਲਵਾਉਣ ਚੱਲੀ ਆ ਜਿੰਨਾ ਵੀ ਸਾਰਾ ਫੀਡ ਦਾ ਸਮਾਨ ਆ, ਕਿਉਂਕਿ ਧੁੱਪ ਲਵਾਉਣੀ ਬਹੁਤ ਜ਼ਰੂਰੀ ਆ। ਤੇ ਇੱਥੇ ਬਣਦੀ ਪਈ ਚਾਹ, ਮੈਂ ਦੁਪਹਿਰ ਦੀ ਲੱਗੀ ਹੋਈ ਆ। ਤੇ ਮੈਂ ਆਪਣੇ ਅੱਜ ਸਾਰੇ ਗਰਮੀਆਂ ਦੇ ਕੱਪੜੇ ਕੱਢੇ ਕਿਉਂਕਿ ਗਰਮੀ ਹੋ ਗਈ ਆ, ਹੁਣ ਮੋਟੇ ਕੱਪੜੇ ਪੈਂਦੇ ਨਹੀਂ ਆ। ਤੇ ਸੈੱਟ ਕਰਨੇ ਕੱਪੜੇ ਹਜੇ ਬਾਕੀ ਆ। ਅੱਜ ਮੈਂ ਪਾਇਆ ਵੀ ਗਰਮੀ ਵਾਲਾ ਹੀ ਆ, ਇਹ ਬਾਹਰ ਸੀਗਾ। ਤੇ ਹਜੇ ਅਲਮਾਰੀ ਦੀ ਸੈਟਿੰਗ ਕਰਨੀ ਬਾਕੀ ਆ, ਮੈਂ ਰੱਖ ਦਿੱਤੇ ਆ, ਮਤਲਬ ਕਰਕੇ ਉਹ ਕੱਢ ਕੇ ਜਿੱਦਾਂ ਤੈਅ ਲੱਗੀਆਂ ਉੱਦਾਂ ਹੀ ਆ, ਮਤਲਬ ਹਜੇ ਸੈੱਟ ਕਰੂੰਗੀ ਪ੍ਰੋਪਰਲੀ। ਜਿਹੜੇ ਐਕਸਟਰਾ ਕੱਪੜੇ ਉਹ ਵੀ ਮੈਂ ਕੱਢ ਦੇਣੇ, ਦੇ ਦੇਣੇ ਕਿਸੇ ਨੂੰ, ਜਿਹੜੇ ਮੈਂ ਬਹੁਤ ਸਾਲਾਂ ਤੋਂ ਪਾਉਂਦੀ ਪਈ ਆ। ਤੇ ਹੁਣ ਮੈਂ ਹਸਬੈਂਡ ਨੂੰ ਕਹਿਣਾ ਕਿ ਮੈਂ ਯੂਜ਼ ਨਹੀਂ ਕਰਨੇ। ਵੈਸੇ ਮੈਂ ਲਾਸਟ ਈਅਰ ਵੀ ਕਹਿ ਦਿੱਤਾ ਸੀਗਾ, ਤੇ ਪਰ ਇਹ ਆ ਕਿ ਕੱਪੜੇ ਜਦੋਂ ਫਟੇ ਨਾ ਹੋਣ ਤੇ ਖੁਦ ਬਣਾਏ ਹੋਣ ਤੇ ਸੋਹਣੇ ਹੋਣ ਤੇ ਫਿਰ ਦਿਲ ਵੀ ਨਹੀਂ ਕਰਦਾ ਨਾ ਕਿਸੇ ਨੂੰ ਦੇਣ ਨੂੰ ਜਾਂ ਮਤਲਬ ਇੱਦਾਂ ਯੂਜ਼ ਕਰਨ ਨੂੰ। ਇਹਦਾ 5 ਵੱਜ ਗਏ, ਮੰਮੀ ਲੈ ਕੇ ਆਏ ਫਰੂਟ, ਤੇ ਅਸੀਂ ਫਰੂਟ ਥੋੜ੍ਹਾ ਖਾਂਦੇ, ਜਾਨਵੀ ਜ਼ਿਆਦਾ ਖਾਂਦੀ ਆ। ਤੇ ਸਾਡੇ ਫੇਸ ਤੇ ਜਾਨਵੀ ਨਾਲੋਂ ਜ਼ਿਆਦਾ ਗਲੋ ਆ। ਤੇ ਪਰ ਜੋ ਵੀ ਆ, ਟੈਲੈਂਟਡ ਆ, ਹਸਾਉਂਦੀ ਆ, ਵਧੀਆ ਕਨਸੈਪਟ ਲੈ ਕੇ ਆਉਂਦੀ ਆ। ਤੇ ਰੋਟੀ ਜਿਹੜੀ ਆ ਰਾਤ ਦੀ ਤਿਆਰ ਕਰਨ ਲੱਗੀ ਮੈਂ। ਤੇ ਅੱਜ ਅਸੀਂ ਬਣਾਉਣੇ ਆ ਕਾਲੇ ਚਨੇ। ਤੇ ਤਰੀ ਜਿਹੜੀ ਆ ਵਧੀਆ ਬਣੀ, ਮਤਲਬ ਦੇਖਦੇ ਹਾਂ ਖਾਣ 'ਚ ਕਿੱਦਾਂ ਦੀ ਆ। ਕਿ ਥੋੜ੍ਹੀਆਂ ਸੀਟੀਆਂ ਲਗਵਾਈਆਂ, ਹੋਰ ਪਾਣੀ ਪਾ ਕੇ ਫਿਰ ਉਸ ਤੋਂ ਬਾਅਦ ਇਹਨੂੰ ਸੀਟੀਆਂ ਹੋਰ ਲਗਵਾਉਣੀਆਂ, ਤਾਂ ਫਿਰ ਜਿਹੜੀ ਪ੍ਰੋਪਰ ਗ੍ਰੇਵੀ ਆ ਉਹ ਬਣਨੀ ਆ। ਇਹਦੇ ਨਾਲ ਕੀ ਆ, ਤੜਕਾ ਜਿਹੜਾ ਭੁੱਜ ਜਾਂਦਾ, ਕੱਚਾ ਨਹੀਂ ਰਹਿੰਦਾ। ਦੇਖੋ ਹੁਣ ਥਿੱਕ ਥਿੱਕ ਗ੍ਰੇਵੀ ਜਿਹੀ ਬਣ ਗਈ ਹੈ ਨਾ। ਤੇ ਹੁਣ ਇਹਦੇ ਵਿੱਚ ਹੋਰ ਪਾਣੀ ਪਾ ਕੇ ਫਿਰ ਇਹਨੂੰ ਚਾਰ ਪੰਜ ਸੀਟੀਆਂ ਲਗਵਾ ਕੇ ਗ੍ਰੇਵੀ ਜਿੰਨੀ ਚਾਹੀਦੀ ਹੈ ਤੇ ਬਸ ਫਿਰ ਸਬਜ਼ੀ ਤਿਆਰ ਆ। ਤੇ ਮੈਂ ਲੱਗੀ ਹੁਣ ਕੁਛ ਬਣਾਉਣ ਤੇ ਮੈਂ ਸ਼ੇਅਰ ਕਰੂੰਗੀ ਬਣਾ ਕੇ ਗੱਤੇ ਦਾ। ਕੁਛ ਖਾਸ ਨਹੀਂ ਆ, ਦੇਖਦੇ ਆ ਬਣਾ ਕੇ ਜੇ ਬਣਦਾ ਤਾਂ। ਇਹਦੇ ਵਿੱਚ ਪਾ ਦਿੰਦੀ ਆ ਫਰੈਸ਼ ਧਨੀਆ, ਲਸਣ ਹਰਾ ਵਾਲਾ, ਮੰਮੀ ਨੇ ਮੋਟਾ ਮੋਟਾ ਕੱਟ ਕੇ ਰੱਖਿਆ ਹੋਇਆ। ਤੇ ਦਾਲ ਬਣ ਗਈ ਆ, ਹੁਣ ਬਸ ਚੌਲ ਬਣਾਉਣੇ ਤੇ ਰੋਟੀ। ਤੇ ਲਗਭਗ ਮੇਰਾ ਕੰਮ ਹੋ ਗਿਆ, ਸਿਰਫ ਉਹ ਰਹਿ ਗਿਆ, ਟੀ ਵੀ ਹੋ ਗਿਆ, ਡਬਲਿਊ ਵੀ ਹੋ ਗਿਆ ਤੇ ਆਹ ਵਾਲਾ ਟੀ ਵੀ ਹੋ ਗਿਆ। ਤੇ ਬਸ ਹੁਣ ਇੱਕ ਹੀ ਰਹਿ ਗਿਆ। ਥੋੜ੍ਹਾ ਟਾਈਮ 'ਚ ਹੀ ਮੈਂ ਕਰ ਲਿਆ, ਸਿਰਫ ਮੈਨੂੰ 20 ਮਿੰਟ ਲੱਗੇ।